ਕਹੇ ਕਿਸ ਤਰ੍ਹਾਂ ਦੇਖਦੇ ਹੋ ਕਾਂਗਰਸ ਵੱਲੋਂ ਟਿਕਟ ਦਾ ਐਲਾਨ ਕਰ ਦਿੱਤਾ ਗਿਆ ਅੱਜ ਤੁਸੀਂ ਆਇਓ ਭਾਰਤੂ ਸ਼ਰਾਸੂ ਜੀ ਦੇ ਕੋਲ ਹਾਂਜੀ ਮੈਨੂੰ ਲੱਗਦਾ ਕਿ ਬਾਬਾ ਜੀ ਕਿਰਪਾ ਕਰਨਗੇ ਅਸੀਂ ਵਧੀਆ ਵੱਡੇ ਮਾਰਜਨ ਦੇ ਨਾਲ ਇਹ ਸੀਟ ਜਿੱਤਾਂਗੇ ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਦੀ ਰਾਜਨੀਤੀ ਨੂੰ ਲੁਧਿਆਣਾ ਪਛਮੀ ਚੋਣਾਂ ਨੂੰ ਜਿਹੜਾ ਵਾ ਕਿਸ ਤਰ੍ਹਾਂ ਦੇਖ ਚੋਣਾਂ ਜੀ ਮੈਨੂੰ ਲੱਗਦਾ ਕਿ ਇਹ ਸਾਡੇ ਆਸਤੇ ਇੱਕ ਆਪਰਚੂਨਿਟੀ ਹੈ ਔਰ ਸਾਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਦੀ ਇਸ ਵਾਰੀ ਜਿਹੜੀ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਹੋਏਗੀ ਔਰ ਲੋਗ ਆਮ ਆਦਮੀ ਪਾਰਟੀ ਨੂੰ ਨਕਾਰਨਗੇ ਤੁਹਾਡੇ ਵੱਲੋਂ ਕਿੰਨਾ ਕਿ ਸਮਰਥਨ ਹੈਗਾ ਤੁਸੀਂ ਪਹਿਲਾਂ ਲੁਧਿਆਣਾ ਜਿੱਤੇ ਚੁੱਕੇ ਹੋ ਤੇ ਹੁਣ ਵੈਸਟ ਦੀ ਵਾਰੀ ਮੈਂ ਤਾਂ ਜੀ ਕਾਂਗਰਸ ਦਾ ਪ੍ਰਧਾਨ ਐ ਸੋ ਮੇਰਾ ਤਾਂ ਇਹ ਫਰਜ ਹੈ ਕਿ ਹਰ ਵਿਅਕਤੀ ਜਿਹੜਾ ਕਾਂਗਰਸ ਦਾ ਟਿਕਟ ਲਵੇ ਉਹ ਵਿਅਕਤੀ ਵੱਡੇ ਤੋਂ ਵੱਡੇ ਮਾਰਜਨ ਤੇ ਜਿੱਤੇ ਸੋ ਇਹ ਉਮੀਦ ਹੈ ਕਿ ਭਾਰਤਪੁਰਸ਼ ਅਸ਼ੂ ਜੀ ਵੱਡੇ ਤੋਂ ਵੱਡੇ ਫਰਕ ਨਾਲ ਜਿੱਤੇ ਅਸੀਂ ਸਾਰੇ ਦਿਨ ਰਾਤ ਇੱਕ ਕਰਕੇ ਕੰਮ ਕਰਾਂਗੇ। ਕਾਂਗਰਸ ਦੀ ਗੁੱਟੇ ਬੈਠੇ ਸੀ ਕਿੱਦਾਂ ਦੀ ਰਣਨੀਤੀ ਤਿਆਰ ਕਰ ਰਹੇ ਹੋ? ਨਹੀਂ ਰਣਨੀਤੀ ਤਾਂ ਨਹੀਂ ਅੱਜ ਮਿਲਣ ਆਈ ਸੀ ਵਧਾਈ ਦੇਣ ਨੂੰ ਪਰ ਅਸ਼ੂ ਜੀ ਹੈ ਨਹੀਂ ਸੀਗੇ। ਤੇ ਫਿਰ ਪਹਿਲਾਂ ਲੱਗਾ ਨਹੀਂ ਸੀਗਾ ਕਿ ਨਹੀਂ ਲਾਇਆ ਸੀਗਾ ਜੀ ਦਲਵੀ ਸਾਹਿਬ ਨੇ ਮੈਸੇਜ ਲਾਇਆ ਸੀ ਵੀ ਸਾਢੇ 6-7 ਵਜ ਜਾਵਾਂਗੇ ਪਰ ਜਿਵੇਂ ਹੋਣਿਆ ਕੰਮ ਕੂਮ ਕਿਤੇ ਗਏ ਹੁਣੇ ਇਸ ਕਰਕੇ ਉਹ ਮਿਲ ਨਹੀਂ पाए ਤਾਂ ਕਾਂਗਰਸ ਦੀ ਗੁੱਟਬਾਜੀ ਨੂੰ ਕਿਸ ਤਰ੍ਹਾਂ ਦੇ ਦਿਓ ਕਹਿੰਦੇ ਨੇ ਕਿ ਗੁੱਟਬਾਜੀ ਨਹੀਂ ਮਰਜੀ ਮਜ਼ਬੂਤ ਹੋਵੇ ਗੁੱਟਬਾਜੀ ਜਿਹੜੀ ਆ ਉਹ ਨੁਕਸਾਨ ਬਿਲਕੁਲ ਗੁੱਟਬਾਜੀ ਨਹੀਂ ਹੈ ਕਾਂਗਰਸ ਦੇ ਵਿੱਚ ਕਿਸੇ ਪ੍ਰਕਾਰ ਦੀ ਅਸੀਂ ਡਟ ਕੇ ਲੜਾਈ ਲੜਾਂਗੇ ਆਉਣ ਵਾਲੇ ਸਮੇਂ ਵਿੱਚ ਅਰਵਿੰਦ ਕੇਜੀਵਾਲ ਭਗਵੰਤ ਮਾਨ ਲਗਾਤਾਰ ਲੁਧਿਆਣਾ ਘੇਰੇ ਤੇ ਨੇ ਵੱਡੇ ਜਿਹੜਾ ਵਾ ਉਹਨਾਂ ਦੇ ਵੱਲੋਂ ਰੈਲੀਆਂ ਕੀਤੀਆਂ ਜਾ ਰਹੀਆਂ ਕਿਸ ਤਰ੍ਹਾਂ ਦੇ ਦਿਓ ਕਹਿੰਦੇ ਨੇ 3 ਸਾਲ ਜਿਹੜੇ ਜਿੰਨੀਆਂ ਮਰਜ਼ੀਆਂ ਰੈਲੀਆਂ ਕੋਈ ਕਰ ਲੇ ਪਰ ਬਾਬਾ ਸੁੱਖ ਰੱਖੇਗਾ ਕਾਂਗਰਸ ਪਾਰਟੀ ਦੀ ਵੱਡੀ ਜਿੱਤ ਹੋਏਗੀ